ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਲੱਖਾ ਕੇ ਬਹਿਰਾਮ ਵਿਖੇ ਪੰਜ ਸੱਤ ਲੁਟੇਰਿਆਂ ਨੇ ਹਥਿਆਰਾਂ ਨਾਲ ਲੈਸ ਹੋ ਕੇ ਘਰ ਵਿੱਚ ਦਾਖਲ ਹੋ ਕੇ ਪਰਿਵਾਰਕ ਮੈਂਬਰਾਂ ਨੂੰ ਬੰਦੀ ਬਣਾ ਕੇ ਨੌਂ ਲੱਖ ਰੁਪਏ ਦੀ ਨਕਦੀ, ਪੰਦਰਾਂ ਤੋਲੇ ਸੋਨਾ, ਬਾਰਾਂ ਬੋਰ ਦੀ ਬੰਦੂਕ ਅਤੇ ਹੋਰ ਬਹੁਤ ਕੁਝ ਲੁੱਟ ਕੇ ਲੈ ਗਏ। ਇਹ ਲੁਟੇਰੇ ਘਰੋਂ ਕਾਰਤੂਸ ਅਤੇ ਦੋ ਮੋਬਾਈਲ ਖੋਹ ਕੇ ਵੀ ਫਰਾਰ ਹੋਏ ਹਨ। ਜਿਸ ਦੀ ਸੂਚਨਾ ਮਿਲਦਿਆਂ ਹੀ ਥਾਣਾ ਲੱਖੋ ਕੇ ਬਹਿਰਾਮ ਦੀ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਹੈ। ਡੀਐਸਪੀ ਅਤੁਲ ਸੋਨੀ ਦਾ ਕਹਿਣਾ ਹੈ ਕਿ ਲੁਟੇਰਿਆਂ ਨੂੰ ਜਲਦੀ ਕਾਬੂ ਕੀਤਾ ਜਾਵੇਗਾ।
ਲੱਖੋ ਕੇ ਬਹਿਰਾਮ ਪਿੰਡ ਦੇ ਵਿੱਚ ਇੱਕ ਢਾਣੀ ਪੈਂਦੀ ਹੈਗੀ ਹੈ, ਜਿਹੜੀ ਰੋਡ ਤੋਂ ਸੌ ਕੁ ਮੀਟਰ ਜਿਹੜੀ ਪਿੱਛੇ ਹੈਗੀ ਹੈ, ਤੇ ਢਾਣੀ ਮੇਜਾ ਸਿੰਘ ਸਨ of ਬਗੀਚਾ ਸਿੰਘ, ਇਹ ਉੱਥੇ ਇਕੱਲਾ ਹੀ ਘਰ ਇਹਨਾਂ ਦਾ। ਤੇ ਜਿਸ ਵੇਲੇ ਅਸੀਂ ਉਹਨੂੰ ਫੈਮਿਲੀ ਦੇ ਮੈਂਬਰ ਨੂੰ ਮਿਲੇ ਮੇਘਾ ਸਿੰਘ ਨੂੰ, ਤੇ ਉਹਨਾਂ ਨੇ ਇਹ ਗੱਲ ਦੱਸੀ ਵੀ ਅਸੀਂ ਰਾਤ ਨੂੰ ਸਾਢੇ ਕੁ ਬਾਰਾਂ ਵਜੇ ਮੈਂ ਬਾਥਰੂਮ ਕਰਨ ਵਾਸਤੇ ਉੱਠਿਆ ਹੈਗਾ, ਤੇ ਕੁਦਰਤੀ ਕਹਿੰਦੇ ਬਾਥਰੂਮ ਕਰਨ ਤੋਂ ਬਾਅਦ ਮੈਂ ਜਦ ਘਰ ਕਮਰੇ ਦੇ ਅੰਦਰ ਵੜਿਆ ਤੇ ਮੇਰੇ ਤੋਂ ਕੁੰਡੀ ਰਹਿ ਗਈ, ਤੇ ਮੇਰੇ ਪਿੱਛੇ ਹੀ ਕਹਿੰਦੇ ਸੱਤ ਅੱਠ ਬੰਦੇ ਆ ਗਏ, ਤੇ ਉਹਨਾਂ ਨੇ ਸਾਰਾ ਜਿਹੜਾ ਘਰ ਵਗੈਰਾ ਫਰੋਲਿਆ ਗਿਆ। ਇੱਕ ਜਿਹੜੇ ਸਾਰੇ ਪਰਿਵਾਰ ਦੇ ਬੰਦੇ ਇੱਕੋ ਕਮਰੇ 'ਚ ਉਹਨਾਂ ਨੇ ਬਿਠਾ ਲਏ। ਉਸ ਤੋਂ ਬਾਅਦ ਕਿਸੇ ਨੇ ਸਾਨੂੰ ਕੈਸ਼ ਦੇ ਦਿਓ ਤੇ ਕੋਈ ਹੋਰ ਚੀਜ਼ ਹੈ, ਕੋਈ ਗੋਲਡ ਵਗੈਰਾ ਸਾਨੂੰ ਉਹ ਦੇ ਦਿਓ। ਉਹ ਕਹਿੰਦੇ ਸਾਡੇ ਕੋਲ ਥੋੜ੍ਹਾ ਜਿਹਾ ਸਮਾਨ ਹੈਗਾ, ਤੇ ਉਹਨਾਂ ਨੇ ਆਪਣੇ ਆਪ ਹੀ ਸਾਰਿਆਂ ਨੇ ਆਪਣੇ ਆਪਣੇ ਜਿਹੜੇ ਤਿੰਨ ਚਾਰ ਕਮਰੇ ਸੀ ਉਹ ਸਾਰੇ ਉਹਨਾਂ ਨੇ ਫਰੋਲ ਫਾੜ ਕੀਤੀ ਗਈ। ਤਾਂ ਨੌ ਕੁ ਲੱਖ ਰੁਪਏ ਦਾ ਕੈਸ਼ ਸੀਗਾ ਅਪਰੋਕਸੀਮੇਟ, ਕੋਈ ਕਿਸੇ ਪੇਮੈਂਟ ਕਿਤੋਂ ਦੀ ਆਈ ਹੋਈ ਸੀਗੀ, ਤੇ ਨਾਲ ਇੱਕ ਜਿਹੜਾ ਵੈਪਨ ਸੀਗਾ ਬਾਰਾਂ ਬੋਰ ਦੇ ਜਿਹੜਾ ਵੈਪਨ ਸੀ ਉਹ ਨਾਲ ਲੈ ਗਏ।
ਰੌਂਦ ਵੀ ਲੈ ਕੇ ਗਏ ਨਾਲ?
ਉਹਨਾਂ ਨਾਲ ਰੌਂਦ ਲੈ ਗਏ ਨੇ, ਬਾਰਾਂ ਰੌਂਦ ਸੀਗੇ ਤੇ ਨਾਲ ਇੱਕ ਬਾਰਾਂ ਬੋਰ ਦੀ ਵੈਪਨ ਹੈਗੀ ਹੈ, ਤੇ ਅਪਰੋਕਸੀਮੇਟ ਨੌ ਕੁ ਲੱਖ ਰੁਪਏ ਹੈਗੇ।
ਅ, ਪਹਿਲੀ ਤਫਤੀਸ਼ 'ਚ ਕੀ ਸਾਹਮਣੇ ਆਇਆ? ਡੌਗ ਸਕੁਆਡ ਵੀ ਲਿਆਂਦਾ ਗਿਆ।
ਦੇਖੋ, ਡੌਗ ਸਕੁਆਡ ਵੀ ਸਾਡਾ ਗਿਆ ਹੈਗਾ ਤੇ ਸਾਡੇ ਫਿੰਗਰ ਪ੍ਰਿੰਟ ਵਾਲੇ ਵੀ ਗਏ ਨੇ ਸਾਰੇ, ਤੇ ਸੀ ਆਈ ਏ ਸਾਡੀ ਟੀਮ ਉਹ ਵੀ ਗਈ ਹੈਗੀ ਹੈ। ਜਿੰਨੇ ਜਿੰਨੇ ਸਾਡੇ ਇਵੈਂਟਸ ਨੇ ਸਾਰੇ ਉੱਥੇ ਪਹੁੰਚੇ ਨੇ ਉਸ ਵੇਲੇ। ਪਰ ਸਾਨੂੰ ਤਾਂ ਜਿਵੇਂ ਲੱਗਦਾ ਵੀ ਜਿਵੇਂ ਪੇਮੈਂਟ ਦਾ ਕਿਸੇ ਨਾ ਕਿਸੇ ਘਰ ਦੇ ਨੂੰ ਬੰਦੇ ਨੂੰ ਪਤਾ ਹੋਏਗਾ ਵੀ ਪੇਮੈਂਟ ਇੱਥੋਂ ਆਈ ਹੈਗੀ ਹੈ, ਜਾਂ ਇਹ ਜਿਹੜੇ ਬਜ਼ੁਰਗ ਨੇ ਇਹ ਦੋ ਤਿੰਨ ਵਾਰੀ ਵਾਸ਼ਰੂਮ ਜਾਂਦੇ ਜਾਂਦੇ ਹੈਗੇ ਨੇ, ਕਿਉਂਕਿ ਉਹਦੇ ਤੋੜ ਭੰਨ ਕੋਈ ਨਹੀਂ ਹੋਈ ਹੈਗੀ ਹੈ। ਨਹੀਂ ਤਾਂ ਅਗਰ ਅਗਰ ਛੇ ਸੱਤ ਬੰਦੇ ਹੋਣਗੇ ਤਾਂ ਉਹਨਾਂ ਨੂੰ ਹੁੰਦਾ ਵੀ ਜੇ ਚੋਰੀ ਕਰਨੀ ਹੈ ਤਾਂ ਇੱਕਦਮ ਅਸੀਂ ਐਂਟਰ ਕਰਕੇ ਤੋੜਾਂਗੇ ਕੁਛ ਨਾ ਕੁਛ। ਤੇ ਉਹਨਾਂ ਨੇ ਜਿੰਨੀ ਕੁ ਪਹਿਲੀ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਵੇਟ ਕੀਤੀ ਕਿ ਵੀ ਬਜ਼ੁਰਗ ਬਾਹਰ ਆਉਣਗੇ, ਵਾਸ਼ਰੂਮ ਜਾਣਗੇ ਤੇ ਅਸੀਂ ਨਾਲ ਹੀ ਐਂਟਰ ਕਰ ਜਾਂਗੇ। ਸੋ ਤਫਤੀਸ਼ ਕਰ ਰਹੇ ਹਾਂ, ਜੋ ਬੈਸਟ ਟੂ ਬੈਸਟ ਹੋਏਗਾ ਜੀ, ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਲਾਂਗੇ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।